ਲੋਕ ਸਭਾ ਹਲਕਾ amritsar ਤੋਂ ਕਾਂਗਰਸ ਦੇ ਗੁਰਜੀਤ ਔਜਲਾ ਸਭ ਤੋਂ ਅੱਗੇ ਚੱਲ ਰਹੇ ਨੇ। ਭਾਜਪਾ ਦੇ ਤਰਨਜੀਤ ਸਿੰਘ ਸੰਧੂ ਦੂਸਰੇ ਨੰਬਰ ਤੇ ਤੇ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਤੀਸਰੇ ਨੰਬਰ ਤੇ ਅਤੇ ਅਕਾਲੀ ਦਲ ਦੇ ਅਨਿਲ ਜੋਸ਼ੀ ਚੌਥੇ ਨੰਬਰ ਤੇ ਚੱਲ ਰਹੇ ਨੇ। ਗੁਰਜੀਤ ਔਜਲਾ ਦੇ ਅੱਗੇ ਹੋਣ ਦੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਆਓ ਸੁਣਦੇ ਹਾਂ ਮੀਡੀਆ ਦੇ ਰੂਬਰੂ ਹੁੰਦੇ ਹੋਏ ਉਹਨਾਂ ਨੇ ਕੀ ਕਿਹਾ।
ਚਲੋ ਪਰਮਾਤਮਾ ਜੀ ਤੇ ਅਸੀਂ ਮੈਂ ਤੇ ਜਸਟ ਮਿਲਣ ਹੀ ਆਇਆ ਵਾਂ। ਲੀਡ ਚਲੋ ਅਜੇ ਸਾਰੇ ਆ ਰਹੇ ਨੇ, ਰਿਜ਼ਲਟ ਰੁਝਾਨ ਆ ਰਹੇ ਆ, ਚੰਗਾ ਰੁਝਾਨ ਹੈ, ਅੱਛਾ ਹੈ। ਔਰ ਸਭ ਤੋਂ ਵਧੀਆ ਗੱਲ ਪੂਰੇ ਭਾਰਤ ਦੇ ਵਿੱਚ ਅੱਛਾ ਰੁਝਾਨ ਆ ਰਿਹਾ, ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਆ ਉਹ ਬਣ ਜਾ ਰਹੀ ਹੈ, ਸਭ ਤੋਂ ਖੁਸ਼ੀ ਦੀ ਗੱਲ ਇਹ ਹੈ। ਔਰ ਇਹ ਜਿਹੜੀ ਰੁਝਾਨ ਹੈ, ਮੈਂ ਸਮਝਦਾ ਕਿ ਇਹ ਕੀਤੇ ਹੋਏ ਕੰਮਾਂ ਦਾ ਔਰ ਲੋਕ ਪਿਆਰ ਦਾ ਰੁਝਾਨ ਹੁੰਦਾ ਹੈ ਸਾਰਾ।
ਔਜਲਾ ਜੀ, ਕੀ ਕਹੋਗੇ ਐਗਜ਼ਿਟ ਪੋਲ ਤੇ?
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ? ਤੁਸੀਂ ਅੱਜ ਰੁਝਾਨਾਂ 'ਚ ਅੱਗੇ ਜਾ ਰਹੇ ਹੋ, ਹਲੇ ਤੱਕ ਤਿੰਨ ਰੁਝਾਨਾਂ 'ਚ।
ਮੈਂ ਧੰਨਵਾਦ ਕਰਦਾ ਜਿੰਨਾ ਮੈਨੂੰ ਪਾਈ, ਜਿੰਨਾ ਇਸ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਹਿੱਸਾ ਲਿਆ, ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ।
ਔਜਲਾ ਜੀ, ਐਗਜ਼ਿਟ ਪੋਲ ਤੇ ਕੀ ਕਹੋਗੇ?
ਐਗਜ਼ਿਟ ਪੋਲ ਹੁਣ ਤੈਨੂੰ ਦੱਸੋ, ਮੈਂ ਕੱਲ੍ਹ ਵੀ ਕਿਹਾ ਸੀ ਤੁਹਾਨੂੰ ਕਿ ਅੱਜ ਆ ਲੈਣ ਦਿਓ ਰਿਜ਼ਲਟ, ਫਿਰ ਪਤਾ ਲੱਗੇਗਾ।
ਮੋਦੀ ਸਾਹਿਬ ਆਪਣੀ ਸੀਟ ਥੋੜੀ।
ਮੋਦੀ ਖੁਦ ਪਿੱਛੇ ਜਾ ਰਹੇ, ਮੋਦੀ ਸਾਹਿਬ ਆਪਣੀ ਸੀਟ। ਸੋ ਜਿਹੜਾ ਲੋਕਤੰਤਰ ਦੇ ਨਾਲ ਇੱਦਾਂ ਖਿਲਵਾੜ ਕਰਨਾ, ਕਿਤੇ ਨਾ ਕਿਤੇ ਲੋਕ ਗੁੱਸੇ 'ਚ ਆਉਂਦੇ ਨੇ। ਤੁਸੀਂ ਧਰਮ ਦੇ ਨਾਂ 'ਤੇ ਬਹੁਤ ਜ਼ਿਆਦਾ ਨਹੀਂ ਖੇਡ ਸਕਦੇ, ਕੁਝ ਚੰਦ ਹਿੱਸਾ ਖਿੱਚਿਆ ਜਾ ਸਕਦਾ। ਸੋ ਹਰ ਕੋਈ ਲੋਕ ਦੇਸ਼ ਦੀ ਤਰੱਕੀ ਚਾਹੁੰਦਾ, ਆਪਣੀ ਤਰੱਕੀ ਚਾਹੁੰਦਾ, ਸਮਾਜ ਦੀ ਤਰੱਕੀ ਚਾਹੁੰਦਾ। ਇਹ ਮੋਦੀ ਸਾਹਿਬ ਸਮਝਣ ਦੇ ਵਿੱਚ ਦੇਰੀ ਕਰ ਗਏ। ਪਾਵਰ ਜਿਹੜੀ ਐਬਸੋਲੂਟ ਪਾਵਰ ਸੀ, ਉਹਨੇ ਮਾਈਂਡ ਜਿਹੜਾ ਉਹ ਕਰਪਟ ਕੀਤਾ, ਇਸੇ ਕਰਕੇ ਅੱਜ ਹਾਲਾਤ ਹੋਏ ਨੇ।
ਚੋਣਾਂ ਤੋਂ ਪਹਿਲਾਂ ਤੁਸੀਂ ਆਪਣਾ ਮੁਕਾਬਲਾ ਕਿੰਨਾ ਮੰਨਦੇ ਸੀ?
ਮੋਦੀ ਸਾਹਿਬ ਦੇ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ? ਮੋਦੀ ਦੇ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ?
ਮੈਂ ਦੇਖੋ, ਮੈਨੂੰ ਕੁਝ ਨਹੀਂ ਪਤਾ, ਮੈਨੂੰ ਤਾਂ ਆਪਣਾ ਪਤਾ ਕਿ ਲੋਕ ਮੇਰੇ ਨਾਲ ਨੇ, ਮੈਂ ਇਹ ਕੀ ਕਹਿ ਸਕਦਾ।
ਮੋਦੀ ਨਾਲ ਦੇ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ?
ਜਿਹੜੀ ਐਬਸੋਲੂਟ ਪਾਵਰ ਸੀ, ਜਿਹੜੀ ਬਹੁਤ ਜ਼ਿਆਦਾ ਪਾਵਰ, ਉਹਨੇ ਮਾਈਂਡ ਵੀ ਕਰਪਟ ਕਰਤਾ, ਸਿਸਟਮ ਵੀ ਕਰਪਟ ਕਰਤਾ। ਉਹਨਾਂ ਕਿਸੇ ਨੂੰ ਸੁਣਿਆ ਹੀ ਨਹੀਂ, ਕਿਸੇ ਦਾ ਵੇਖਿਆ ਨਹੀਂ ਹੇਠਾਂ ਉਤਰ ਕੇ ਵੀ ਦੁੱਖ ਦਰਦ ਕੀ ਹੈ। ਸੋ ਅੱਜ ਲੋਕਾਂ ਦਾ ਜਵਾਬ ਦਿੱਤਾ ਹੈ। ਅਜੇ ਰੁਝਾਨ ਅਜੇ ਦੇਖੋ ਅੱਗੇ ਅੱਗੇ ਬਹੁਤ ਵਧੀਆ ਕਲੀਅਰ ਮੈਜੋਰਟੀ ਚਾਹੀਦਾ ਇੰਡੀਆ ਅਲਾਇੰਸ।
ਔਰ ਇਹ ਪੰਥਕ ਉਮੀਦਵਾਰ ਵੀ ਅੱਗੇ ਜਾਣ ਦੇ ਅੰਮ੍ਰਿਤਪਾਲ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਤੇ ਲੋਕਤੰਤਰ ਦੇ ਵਿੱਚ ਉਹਨੇ ਇਲੈਕਸ਼ਨ ਲੜੀ ਹੈ, ਜਿੱਦਾਂ ਬਾਕੀ ਜੋ ਅਧਿਕਾਰ ਉਹਨੇ ਵੀ ਆਪਣਾ ਅਧਿਕਾਰ ਵਰਤਿਆ ਔਰ ਉਹਨੂੰ ਲੋਕਾਂ ਨੇ ਮੰਨਿਆ ਹੈ, ਲੋਕਾਂ ਨੇ ਉਹਨੂੰ ਵੋਟ ਕੀਤੀ ਹੈ।
ਫੜਨਾ ਹੀ ਨਹੀਂ ਆਉਂਦੇ।
ਇਹੀ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ ਜੀ।
ਸੋ ਆਸਨ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਸਾਫ਼ ਤੌਰ ਤੇ।
ਸਾਲਾ ਗੁਰਸੇਵ ਫੜ ਲਾ। ਔਜਲਾ ਸਾਹਿਬ ਲਾਈਵ ਹੈਗਾ ਜੀ ਇਸ ਤੋਂ ਬਾਅਦ।
ਸੋ ਦੱਸ ਦਈਏ ਕਿ ਹੁਣ ਤੱਕ ਦਾ ਜੋ ਨਤੀਜਾ ਸਾਹਮਣੇ ਆਇਆ amritsar ਹਲਕੇ ਤੋਂ, ਤਾਂ ਉਸ ਦੇ ਵਿੱਚ ਕਾਂਗਰਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗੁਰਜੀਤ ਸਿੰਘ ਔਜਲਾ 86,354, ਤਰਨਜੀਤ ਸਿੰਘ ਸੰਧੂ ਭਾਜਪਾ 73,371, ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ 70,719, ਅਨਿਲ ਜੋਸ਼ੀ ਅਕਾਲੀ ਦਲ 21,016 ਵੋਟਾਂ ਦੇ ਨਾਲ ਜਿਹੜੇ ਕਿ ਉਹ ਲੀਡ ਕਰ ਰਹੇ ਨੇ। ਤਾਂ ਇਹਨਾਂ ਵਿੱਚੋਂ ਸਭ ਤੋਂ ਅੱਗੇ ਕਾਂਗਰਸ ਦੇ ਗੁਰਜੀਤ ਸਿੰਘ ਔਜਲਾ ਅੱਗੇ ਚੱਲਦੇ ਨਜ਼ਰ ਆ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।